ਹਾਂਜੀ ਪ੍ਰਧਾਨ ਜੀ, ਅੱਜ ਕੀ ਮਾਮਲਾ ਹੈਗਾ ਇਹ?
ਸੈਂਟਰ ਦੇ ਸਟੇਟ ਦੀ।
ਅੱਜ ਨਾ ਜੀ ਇਹ ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਸਕੀਮ ਆਈ ਸੀ, ਜਿਹੜਾ ਕਿ ਪੰਜਾਬ ਸਰਕਾਰ ਦਾ ਜੁਆਇੰਟ ਵੈਂਚਰ ਹੈ, ਜਿਹਦੇ ਵਿੱਚ ਬੜੇ ਮਾਣ ਨਾਲ ਦੱਸ ਰਹੇ ਹਾਂ ਕਿ ਮਾਛੀਵਾੜਾ ਨਗਰ ਕੌਂਸਲ ਦੇ ਵਿੱਚ ਅਸੀਂ ਸਭ ਤੋਂ ਵੱਧ ਫਾਈਲਾਂ ਭਰੀਆਂ ਜ਼ਿਲ੍ਹੇ ਲੁਧਿਆਣੇ 'ਚ, ਔਰ 209 ਬੰਦਿਆਂ ਨੂੰ ਇਹ ਪੈਸੇ ਆਏ, ਜਿਹਦੇ ਵਿੱਚੋਂ ਸਾਨੂੰ ਸਾਡੀ ਇੱਕ ਲਿਸਟ ਆਉਣ ਤੋਂ ਰਹਿੰਦੀ ਆ। ਉਹਦੇ ਵਿੱਚੋਂ 51 ਬੰਦਿਆਂ ਨੇ ਜਿਨ੍ਹਾਂ ਨੇ ਇਹ ਪ੍ਰੋਸੀਜਰ ਦੇ ਤਹਿਤ ਬਿਲਕੁਲ ਨੀਆਂ ਨੂੰਹਾਂ ਭਰ ਲਈਆਂ, ਅੱਜ ਅਸੀਂ ਉਹਨਾਂ ਦੀ ਪਹਿਲੀ ਪੇਮੈਂਟ ਜਾਰੀ ਕਰ ਰਹੇ ਹਾਂ। ਬੜੀ ਖੁਸ਼ੀ ਹੋ ਰਹੀ ਆ ਮਨ ਨੂੰ ਕਿ ਲੋੜਵੰਦ ਬੰਦਿਆਂ ਨੂੰ ਘਰ ਦਾ ਮੁੱਲ ਉਹਨੂੰ ਪੁੱਛੀਏ ਜਿਹੜਾ ਕਿਰਾਏ 'ਤੇ ਰਹਿੰਦਾ ਕਿ ਕਮਰੇ ਕੀ ਹੁੰਦੇ ਨੇ। ਸੋ ਬੜੀ ਖੁਸ਼ੀ ਆ ਇਸ ਕੰਮ ਦੇ ਵਿੱਚ ਸਾਡੇ ਅਕਾਊਂਟੈਂਟ ਸਾਹਿਬ ਸਮੂਹ ਮੇਰੇ MC Jagmeet Makkar, Neeraj, ਜਿੰਨੇ ਵੀ ਸਾਡੇ ਸਤਿਕਾਰਯੋਗ MC ਨੇ ਅੱਜ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਔਰ ਮੈਂ ਰਾਜਕੁਮਾਰ ਜੀ, ਸਾਡੀ ਇੱਥੇ ਬੇਟੀ ਆ ਗਰਿਮਾ, ਇਹਨੇ ਬਹੁਤ ਮਿਹਨਤ ਕੀਤੀ ਆ ਕਿਉਂਕਿ ਔਰ ਮੈਂ ਇਹ ਦੱਸ ਰਿਹਾ ਕਿਸੇ ਮੁਲਾਜ਼ਮ ਨੇ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ। ਨਹੀਂ, ਅਕਸਰ ਇਹ ਗੱਲਾਂ ਚੱਲਦੀਆਂ ਹੁੰਦੀਆਂ ਕਿ ਜਦੋਂ ਪ੍ਰਧਾਨ ਮੰਤਰੀ ਇਹ ਕੋਈ ਸਰਕਾਰ ਦੀ, ਸੈਂਟਰ ਦੀ ਜਾਂ ਪੰਜਾਬ ਸਰਕਾਰ ਦਾ ਕੋਈ ਵੈਂਚਰ ਹੋਵੇ, ਨਗਰ ਕੌਂਸਲਾਂ ਉੱਥੇ ਪੈਸੇ ਲੈ ਕੇ ਕੰਮ ਕਰਦੀਆਂ ਨੇ। ਮੈਂ ਬਹੁਤ ਮਾਣ ਨਾਲ ਇਹ ਕਹਿ ਰਿਹਾ ਕਿ ਜਗਤਾਰ ਸਿੰਘ ਦਿਆਲਪੁਰਾ MLA ਸਾਹਿਬ ਦੀ ਰਹਿਨੁਮਾਈ ਦੇ ਵਿੱਚ ਇਹ ਜੋ ਅਸੀਂ ਕੰਮ ਕਰ ਰਹੇ ਹਾਂ, ਬਿਲਕੁਲ ਪਾਰਦਰਸ਼ਤਾ ਨਾਲ ਕੰਮ ਕਰ ਰਹੇ ਹਾਂ। ਅੱਜ 51 ਬੰਦਿਆਂ ਨੂੰ ਪੈਸੇ ਪਾਏ ਨੇ, ਤੁਹਾਡੇ ਸਾਹਮਣੇ ਬਟਨ ਕਲਿੱਕ ਕਰਕੇ ਮਹਾਰਾਜ ਦੀ ਓਟ ਗੁਰੂ ਦਾ ਸ਼ੁਕਰੀਆ ਕਰਕੇ ਪੈਸੇ ਪਾਏ ਨੇ। ਔਰ ਕਿਉਂ ਮੈਂ ਇਹ ਮੰਨਦਾ, ਮੈਂ ਇਸ ਕੰਮ ਨੂੰ ਬਹੁਤ ਵੱਡਾ ਕੰਮ ਮੰਨਦਾ, ਕਿਉਂਕਿ ਜਦੋਂ ਜਿਸ ਬੰਦੇ ਨੂੰ ਲੋੜਵੰਦ ਨੂੰ ਛੱਤ ਮਿਲ ਜਾਣੀ ਹੈ, 2.5 ਲੱਖ ਰੁਪਈਆ ਮਿਲ ਜਾਣਾ ਨਾ। ਔਰ ਸਾਡੇ ਲਈ ਮੈਂ ਫਿਰ ਤੁਹਾਨੂੰ ਦੱਸ ਰਿਹਾ ਕਿ ਅਸੀਂ ਜਿੰਨਾ ਚਿਰ ਇਹ ਫਾਰਮ ਭਰਦੇ ਰਹੇ ਨੇ, ਨਗਰ ਕੌਂਸਲ ਦੇ ਸਮੂਹ ਮੁਲਾਜ਼ਮਾਂ ਨੇ ਸਭ ਤੋਂ ਵੱਧ ਜ਼ਿਲ੍ਹੇ ਲੁਧਿਆਣੇ 'ਚ ਫਾਰਮ ਭਰੇ। ਅਸੀਂ ਸਾਰੇ ਕੰਮ ਬੰਦ ਕਰਕੇ 5-6 ਕੰਪਿਊਟਰ ਲਾ ਕੇ ਲੋਕਾਂ ਨੂੰ, ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਆ ਕਿ ਸਾਡੇ ਸ਼ਹਿਰ ਦੇ ਵਿੱਚ ਕਿਸੇ ਦਾ ਕੱਚਾ ਮਕਾਨ ਨਾ ਰਹੇ। ਸੋ ਅੱਜ ਮੈਂ ਧੰਨਵਾਦ ਕਰਦਾ। ਫਿਰ ਅਸੀਂ ਅੱਜ ਇਹ ਜੋ ਪਹਿਲੀ ਕਿਸ਼ਤ ਸੀ 50,000 ਦੀ, 51 ਬੰਦਿਆਂ ਨੂੰ ਅੱਜ ਪੈਸੇ ਪਾ ਤੇ, ਔਰ ਮੈਨੂੰ ਆਸ ਆ ਵੀ ਅੱਜ ਦੁਪਹਿਰ ਤੱਕ ਉਹਨਾਂ ਦੇ ਖਾਤਿਆਂ 'ਚ ਪੈਸੇ ਪਹੁੰਚ ਜਾਣਗੇ।
ਇਹ ਵੀ ਕਲੀਅਰ ਕਰ ਦਿਓ ਜੀ, ਪੰਜਾਬ ਸਰਕਾਰ ਦੇ ਕਿੰਨੇ ਹੁੰਦੇ ਆ ਤੇ ਸੈਂਟਰ ਸਰਕਾਰ ਦੇ?
ਇਹ 60-40 ਦੀ ਰੇਸ਼ੋ ਆ ਜੀ, 60% ਸੈਂਟਰ ਦਾ, 40% ਪੰਜਾਬ ਸਰਕਾਰ ਦਾ। ਔਰ ਬੜੇ ਮੈਂ ਤੁਹਾਨੂੰ ਮਾਣ ਨਾਲ ਦੱਸ ਰਿਹਾ ਕਿ ਪਹਿਲਾਂ ਇਹ 1.5 ਲੱਖ ਰੁਪਇਆ ਮਿਲਦਾ ਹੁੰਦਾ ਸੀ, ਪਰ ਪੰਜਾਬ ਸਰਕਾਰ ਨੇ ਇਹਦੇ 'ਚ ਆਪਣੀ ਸ਼ਮੂਲੀਅਤ ਪਾ ਕੇ ਇਹਨੂੰ 2.5 ਲੱਖ ਰੁਪਇਆ ਕਰਤਾ। ਸੋ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ, ਕਿਉਂਕਿ ਇਹ ਜਿਹੜੇ ਛੋਟੇ-ਛੋਟੇ ਕੰਮ ਨੇ, ਇਹਨਾਂ ਦੇ ਨਾਲ ਗਰੀਬ ਬੰਦਿਆਂ ਨੂੰ ਇੰਨਾ ਕੁ ਹੁੰਗਾਰਾ ਮਿਲਦਾ ਨਾ, ਕਿਉਂਕਿ ਇੱਕ ਬੰਦੇ ਦਾ 2.5 ਲੱਖ ਰੁਪਏ 'ਚ ਇੱਕ ਕਮਰਾ ਤਿਆਰ ਹੋ ਜਾਂਦਾ। ਸੋ ਇਸ ਤੋਂ ਵੱਡੀ ਕੋਈ ਮੇਰੇ ਹਿਸਾਬ ਦੇ ਨਾਲ ਕਿ ਕੋਈ ਉਪਲਬਧੀ ਹੈ ਨਹੀਂ।
ਇਸ ਤੋਂ ਇਲਾਵਾ ਹੋਰ ਵੀ ਸ਼ਹਿਰ ਦੇ ਅੰਦਰ ਤੁਸੀਂ ਦੇਖੇ ਹੋਣਗੇ ਵੀ ਜਿਨ੍ਹਾਂ ਦੇ ਇਸ ਤਰ੍ਹਾਂ ਦੇ ਮਕਾਨ ਕੱਚੇ ਨੇ।
ਹੁਣ ਸਾਨੂੰ ਜਿਸ ਦਿਨ ਬਾਬਾ ਸੁੱਖ ਰੱਖੇ, ਜਿਸ ਦਿਨ ਸਾਨੂੰ ਕੋਈ ਚਿੱਠੀ ਆ ਗਈ, ਤਾਂ ਮੈਂ ਬੜੇ ਮਾਣ ਨਾਲ ਤੁਹਾਨੂੰ ਇਹ ਦੱਸ ਰਿਹਾ ਕਿ ਐਤਕੀ ਤਾਂ 225 ਬੰਦੇ ਨੂੰ ਪੈਸੇ ਆਏ ਆ ਤੇ ਕੋਸ਼ਿਸ਼ ਹੋਊਗੀ ਮਾਛੀਵਾੜੇ ਸ਼ਹਿਰ 'ਚ ਕੋਈ ਮਕਾਨ ਨਾ ਰਹੇ। ਦੇਖੋ, ਇਸ ਸਕੀਮ ਦਾ ਨੁਕਸਾਨ ਸਾਨੂੰ ਕੌਣ ਕਰਦੇ ਨੇ? ਜਿਨ੍ਹਾਂ ਲੋਕਾਂ ਦੇ ਪੱਕੇ ਮਕਾਨ ਵੀ ਨੇ ਨਾ, ਉਹ ਵੀ ਇਹਨੂੰ ਅਪਲਾਈ ਕਰਦੇ ਨੇ। ਅਸੀਂ ਇਹਦੇ ਵਿੱਚੋਂ ਕੁਝ ਕੇਸ ਐਸੇ ਵੀ ਕੈਂਸਲ ਕਰਾਏ ਨੇ ਜਿਨ੍ਹਾਂ ਦੇ ਪੱਕੇ ਮਕਾਨ ਆ, ਔਰ ਉਹਨਾਂ ਨੇ ਵੀ ਪੈਸੇ ਅਪਲਾਈ ਕੀਤੇ ਹੋਏ ਨੇ। ਸੋ ਮੈਂ ਇਹ ਵੀ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਇਹੋ ਜਿਹੀਆਂ ਸਕੀਮਾਂ ਦਾ ਲਾਭ, ਪਰਮਾਤਮਾ ਨੇ ਜਦੋਂ ਸਾਨੂੰ ਛੱਤ ਦੇਤੀ ਨਾ, ਤੇ ਉਹ ਤੋਂ ਦੁਬਾਰਾ ਨਾ ਮੰਗੀਏ। ਲੋੜਵੰਦ ਨੂੰ ਲੋੜ ਆ। ਸੋ ਅਸੀਂ ਇਸ ਵਾਰ ਕੋਸ਼ਿਸ਼ ਇਹ ਕਰਨੀ ਆ, ਜਦੋਂ ਕੋਈ ਬੰਦਾ ਫਾਈਲ ਭਰਾਉਣ ਆਊਗਾ, ਅਸੀਂ ਆਪਣੇ ਪੱਧਰ ਤੇ ਆਪਣੇ ਬੰਦੇ ਭੇਜ ਕੇ ਚੈੱਕ ਕਰਾਵਾਂਗੇ ਕਿ ਵਾਕਈ ਮਕਾਨ ਨੂੰ ਲੋੜ ਹੈਗੀ ਆ, ਤਾਂ ਕਿ ਜ਼ਰੂਰਤਮੰਦ ਬੰਦੇ ਫਾਰਮ ਭਰਨ, ਜ਼ਰੂਰਤਮੰਦਾਂ ਨੂੰ ਪੈਸੇ ਮਿਲਣ।
ਕੋਈ ਇਹੋ ਜਿਹੀ ਵੀ ਸਕੀਮ ਆਈ ਹੈ ਜਿਹੜੇ ਕਿਸੇ ਕੋਲੇ ਆਪਣੀ ਜਗ੍ਹਾ ਨਹੀਂ ਹੈਗੀ ਤਾਂ ਕੋਈ ਸਰਕਾਰ ਉਹਨੂੰ 5 ਮਰਲੇ ਦੇਵੇ ਜਾਂ ਕੁਝ ਹੈ? ਕੋਈ ਹੈ ਇੱਦਾਂ ਦਾ ਕੋਈ ਮਾਮਲਾ?
ਨਹੀਂ, ਕੋਈ ਇਸ ਤਰ੍ਹਾਂ ਦੀ ਮੇਰੇ ਤਾਂ ਇਸ ਟਾਈਮ ਨੌਲੇਜ ਕੋਈ ਸਕੀਮ ਹੈ ਨਹੀਂ, ਪਰ ਮੈਨੂੰ ਇੰਨਾ ਕੁ ਜ਼ਰੂਰ ਪਤਾ ਲੱਗਿਆ ਕਿ ਪੰਜਾਬ ਸਰਕਾਰ ਜਿਸ ਤਰ੍ਹਾਂ ਹੁਣ ਲਾਲ ਲਕੀਰਾਂ ਵਾਲਾ ਕੰਮ ਪਿੰਡਾਂ 'ਚ ਚੱਲ ਰਿਹਾ, ਉਸੇ ਤਰ੍ਹਾਂ ਦਾ ਕੰਮ ਜਿਸ ਦਿਨ ਕਸਬਿਆਂ 'ਚ ਹੋ ਗਿਆ ਤੇ ਮਾਛੀਵਾੜਾ ਸ਼ਹਿਰ ਦੇ ਵਿੱਚ ਦੋ ਤਿੰਨ ਕਲੋਨੀਆਂ ਐਸੀਆਂ ਜ਼ਰੂਰ ਆ ਜਿਨ੍ਹਾਂ ਨੂੰ ਪਹਿਲ ਦੇ ਆਧਾਰ 'ਤੇ ਅਸੀਂ ਪੱਕੇ ਕਰਾਂਗੇ।
ਇਸ ਤੋਂ ਇਲਾਵਾ ਸ਼ਹਿਰ ਵਾਸੀਆਂ ਨੂੰ ਤੁਹਾਡੀ ਕੋਈ ਹੋਰ ਅਪੀਲ ਹੋਵੇ?
ਸ਼ਹਿਰ ਨਿਵਾਸੀਆਂ ਨੂੰ ਇਹੀ ਅਪੀਲ ਆ ਕਿ ਤੁਹਾਡੇ ਆਸ਼ੀਰਵਾਦ ਨਾਲ ਇੱਕ ਬੜਾ ਵਧੀਆ ਕੱਢਿਆ, ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ ਔਰ ਆਪਾਂ ਥੜੇ ਨਾ ਬਣਾਈਏ। ਗਲੀਆਂ ਅਸੀਂ ਹੁਣ ਸੀਵਰੇਜ ਪਾ ਰਹੇ ਹਾਂ, ਅਸੀਂ ਉਹਨੂੰ ਗਲੀਆਂ ਨਾਲੀਆਂ ਦੀ ਰਿਪੇਅਰ ਕੀਤੀ ਆ ਤੇ ਫਿਰ ਲੋਕ ਥੜੇ ਬਣਾਉਣ ਲੱਗ ਗਏ। ਮੇਰੀ ਬੇਨਤੀ ਆ ਵੀ ਸ਼ਹਿਰ ਨੂੰ ਸਫਾਈ ਦੇਖੋ, ਸਫਾਈ ਵਾਲਾ ਚੱਲ ਜਾਂਦਾ, ਅਸੀਂ ਫੇਰ ਕੂੜੇ ਦਾ ਢੇਰ ਲਾ ਦਿੰਦੇ ਹਾਂ। ਇਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੀ ਸੋਹਣਾ ਸੁਨੱਖਾ ਬਣਾਉਣਾ, ਸਾਫ਼ ਸੁਥਰਾ ਬਣਾਉਣਾ, ਸਾਡਾ ਸਾਥ ਦਿਓ।